ਸਾਰੇ ਹੀ ਜ਼ਿਲ੍ਹੇ ਦੇ ਬਰਕਰਸਾਹਿਬਾਨ ਸਾਰੇ ਹੀ ਜ਼ਿਲ੍ਹੇ ਦੀ ਜਥੇਬੰਦੀ ਅੱਜ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋਏ ਹਨ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਸਾਰੇ ਇੱਥੇ ਹਾਜ਼ਰ ਹੋਏ ਸੀ ਇਸ ਤਰ੍ਹਾਂ ਦੀ ਬਖਸ਼ਿਸ਼ ਕੀਤੀ ਆ ਕਿਉਂਕਿ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਮਾਨ ਬਖਸ਼ਿਆ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਲ੍ਹੇ ਦਾ ਪ੍ਰਧਾਨ ਤਾਸ ਨੂੰ ਬਣਾਇਆ ਗਿਆ ਸੋ ਅੱਜ ਸਾਰੇ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਇੱਥੇ ਹਾਜ਼ਰ ਹੋਏ ਸੀ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਵੀ ਗੁਰੂ ਮਹਾਰਾਜ ਜੀ ਜੋ ਤੁਸੀਂ ਸੇਵਾ ਬਖਸ਼ੀ ਆ ਤੇ ਸਮੱਤ ਬਖਸ਼ਿਓ ਤਾਂ ਕਿ ਅਸੀਂ ਆਹ ਸੇਵਾ ਪੂਰੀ ਦਿਲ ਦੀਆਂ ਗਹਿਰਾਈਆਂ ਤੋਂ ਪੂਰੀ ਤਨਦੇਹੀ ਦੇ ਨਾਲ ਸਾਰੀ ਹੀ ਜਥੇਬੰਦੀ ਨੂੰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨਮਾਈ ਹੇਠ ਆਹ ਸਾਰੀ ਸੇਵਾ ਸੁਚੱਜੇ ਢੰਗ ਨਾਲ ਅਸੀਂ ਨਿਭਾ ਸਕੀ ਉਹ ਯਾਰ ਪੰਜ ਨੰਬਰ ਤੋਂ ਲੈ ਕੇ ਦੇ ਵਿੱਚ ਆਈ ਹੈ ਦੇਖੋ ਐ ਅਸੀਂ ਇਸ ਕਿਉਂਕਿ ਜਿਹੜਾ ਸ਼੍ਰੀ ਮੁਖਸਰ ਸਾਹਿਬ ਆ ਬਾਦਲ ਸਾਹਿਬ ਦਾ ਆਪ ਦਾ ਘਿਲਾ ਅਸੀਂ ਸਾਰੇ ਹੀ ਜ਼ਿਲ੍ਹਾ ਪ੍ਰਧਾਨ ਠੀਕ ਆ ਇਹਨਾਂ ਨੇ ਮਾਨ ਬਖਸ਼ਿਆ ਪਰ ਸਾਰੇ ਹੀ ਅਸੀਂ ਇੱਕ ਵਰਕਰ ਬਣ ਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਜੋ ਉਹਨਾਂ ਨੇ ਗਵਾਹੀ ਕੀਤੀ ਜੋ ਉਹਨਾਂ ਨੇ ਸਾਨੂੰ ਰਸਤਾ ਦਿਖਾਇਆ ਉਸ ਤੋਂ ਬਾਅਦ ਸਰਦਾਰ ਸੁਖਵੀਰ ਸਿੰਘ ਬਾਦਲ ਜੋ ਪ੍ਰਧਾਨ ਬਣੇ ਸ਼੍ਰੋਮਣੀ ਕਾਲੀ ਦਲ ਦੇ ਉਹਨਾਂ ਦੇ ਰਹਿਨਮਾਈ ਹੇਟਾਂ ਅਸੀਂ ਜਿਹੜੀਆਂ 2027 ਦੀਆਂ ਚੋਣਾਂ ਤਗੜੇ ਹੋ ਕੇ ਲੜਾਈ ਲੜਾਂਗੇ ਖੇਤਰੀ ਪਾਰਟੀ ਆ ਲੋਕ ਵੀ ਆਪਣੀ ਖੇਤਰੀ ਪਾਰਟੀ ਠੀਕ ਆ ਸਮਾਂ ਹੁੰਦਾ ਸਮਾਂ ਚੰਗਾ ਮਾੜਾ ਆਉਂਦਾ ਰਹਿੰਦਾ ਕਿਉਂਕਿ ਜੇ ਕਾਂਗਰਸ ਦੀ ਗੱਲ ਕਰੀਏ ਉਹਨਾਂ ਨੇ ਵੀ ਬੜੇ ਹੀ ਲਾਰੇ ਲਾਏ ਬੜੇ ਝੂਠ ਬੋਲੇ ਉਸੇ ਤਰ੍ਹਾਂ ਹੀ ਆ ਦਿੱਲੀ ਵਾਲੀ ਜਿਹੜੀ ਪਾਰਟੀ ਆ ਜਿਦੀ ਕੀ ਕੇਜਰੀਵਾਲ ਹੁਣ ਅ ਮਤਲਬ ਕਿ ਰੈਨਮਾਈ ਕਰ ਰਿਹਾ ਹੈ ਉਹਨਾਂ ਨੇ ਵੀ ਬੜੇ ਸਬਜ਼ ਬਾਗ ਦਿਖਾਏ ਪੰਜਾਬ ਦੇ ਲੋਕਾਂ ਨੂੰ ਪਰ ਅਖੀਰ ਚ ਆ ਕੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਮੋਅ ਆ ਠੀਕ ਹੈ ਗੁੱਸੇ ਗਲੇ ਹੋ ਜਾਂਦੇ ਆ ਪਰ ਅੱਜ ਹੁਣ ਸਾਰਿਆਂ ਨੇ ਮਨ ਬਣਾਇਆ ਵੀ ਅਸੀਂ ਸਾਰੇ ਪੰਜਾਬੀਆਂ ਨੇ ਮਨ ਬਣਾਇਆ ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲੀ ਸ਼੍ਰੋਮਣੀ ਅਕਾਲੀ ਦਲ ਹੀ ਆ ਤੇ ਜੋ 27 ਦੀ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਾ